ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News State punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲਟਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਵਸ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਦਾ ਤੀਸਰਾ ਦਿਨ। ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਨੇ ਸੀਐਮ ਮਾਨ ਅਤੇ ਕੇਜਰੀਵਾਲ। ਸ਼ਹੀਦੀ ਪੁਰਬ ਮੌਕੇ ਤੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਗਈ ਹੈ।
ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਅੱਜ ਪੰਜਾਬ ਵਿਧਾਨ ਸਭਾ ਪਹੁੰਚੀ ਤੇ ਪੰਜਾਬ ਵਿਧਾਨ ਸਭਾ ਦੀ ਕਾਰਵਾਈ ਜੋ ਕੀ ਹੈ ਕੀਤੀ ਗਈ। ਇਸ ਵਕਤ ਅਸੀਂ ਮੌਜੂਦ ਆ ਸਪੀਕਰ ਸਾਹਿਬ ਦੇ ਨਾਲ ਤੇ ਮਾਨਯੋਗ ਸਪੀਕਰ ਸਾਹਿਬ, ਕਿਵੇਂ ਰਹੀ ਅੱਜ ਦੀ ਕਾਰਵਾਈ ਤੇ ਜੋ ਫੈਸਲੇ ਲਏ ਗਏ ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜੋ ਫੈਸਲੇ ਸ਼ਾਇਦ ਕਾਫੀ ਲੰਬੇ ਸਮੇਂ ਤੋਂ ਲੋਕੀ ਮੰਗ ਰਹੇ ਸੀਗੇ, ਉਹ ਫੈਸਲੇ ਬਾਰੇ ਕਿਵੇਂ ਦੇਖਦੇ ਹੋ ਤੁਸੀਂ?
ਇਹ ਦੇਖਣਾ ਕਿਵੇਂ ਦੇਖਣਾ, ਇਹ ਤਾਂ ਕੰਮ ਪੱਤਰਕਾਰਾਂ ਦਾ, ਤੂੰ ਤੁਸੀਂ ਦੱਸੋ ਵੀ ਕਿਸ ਤਰ੍ਹਾਂ ਲੱਗਿਆ ਇਹ, ਦੱਸੋ।
ਨਹੀਂ, ਜੋ ਫੈਸਲੇ ਸ਼ਾਇਦ ਬਹੁਤ ਪਹਿਲਾਂ ਤੋਂ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਸੀਗੇ, ਉਹ ਅੱਜ ਪੂਰੇ ਹੋਏ ਕਿਤੇ ਨਾ ਕਿਤੇ, ਮੰਨਦੇ ਇਸ ਚੀਜ਼ ਨੂੰ?
ਮੈਂ ਤਾਂ ਅਸੀਂ ਤਾਂ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਲੱਗੇ ਇਹ ਜਿਹੜਾ ਪਵਿੱਤਰ ਸ਼ਹਿਰਾਂ ਵਾਲੀ ਮੰਗ ਮਤਾ ਪਾਸ ਕੀਤਾ ਗਿਆ, ਬਤੌਰ ਪੱਤਰਕਾਰ, ਬਤੌਰ ਤੁਸੀਂ ਦੱਸੋ ਕੀ ਤੁਹਾਡਾ ਕੀ ਸੋਚਦੇ ਇਹਦੇ ਬਾਰੇ?
ਜੀ ਦੇਖੋ, ਮੰਗ ਤਾਂ ਬਹੁਤ ਪਹਿਲਾਂ ਸੀਗੀ ਲੇਕਿਨ ਕਦੇ ਪੂਰੀ ਨਹੀਂ ਹੋਈ ਸੀਗੀ, ਬਹੁਤ ਪਹਿਲਾਂ ਤੋਂ ਲੋਕੀ ਮੰਗਦੇ ਸੀਗੇ ਤੇ ਲੇਕਿਨ ਅੱਜ ਇਹ ਬਿਲਕੁਲ ਵਧਾਈ ਜੀ ਹੈ, ਬਿਲਕੁਲ ਵਧਾਈ ਦੇ ਪਾਤਰ ਹੋ ਤੁਸੀਂ।
ਸਾਨੂੰ ਵਧਾਈ ਸਾਨੂੰ ਵਧਾਈ ਦਿੰਦੇ ਆ ਇਹਦੇ ਬਾਰੇ।
ਟ੍ਰਿਬਿਊਟ ਕਿਸ ਤਰੀਕੇ ਦਾ?
ਪਹਿਲਾਂ ਮੈਨੂੰ ਦੱਸ, ਬਤੌਰ ਪੰਜਾਬੀ ਅੱਜ ਦੇ ਜਿਹੜੇ ਸੈਸ਼ਨ ਸੀ, ਇਹ ਜਿਹੜਾ ਅੱਜ ਜਿਹੜਾ ਮਤਾ ਲਿਆਂਦਾ ਪਵਿੱਤਰ ਸ਼ਹਿਰਾਂ ਵਾਲਾ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਜੀ ਬਿਲਕੁਲ, ਦੇਖੋ ਕਿਉਂਕਿ ਇਹ ਕਾਫੀ ਲੰਬੇ ਸਮੇਂ ਤੋਂ ਮੰਗ ਸੀਗੀ, ਲੋਕਾਂ ਦੀ ਮੰਗ ਸੀਗੀ ਤੇ ਲੋਕਾਂ ਨੇ ਲੋਕਾਂ ਦੀ ਮੰਗ ਦੇ ਉੱਪਰ ਜੋ ਕਿ ਅੱਜ ਜ਼ਰੂਰ ਕਿਹਾ ਜਾ ਸਕਦਾ ਕਿ ਕਾਫੀ ਲੰਬੇ ਸਮੇਂ ਤੋਂ ਜੋ ਡਿਮਾਂਡ ਸੀਗੀ ਉਹ ਪੂਰੀ ਹੋਈ ਹੈ, ਲੋਕ ਵੀ ਜ਼ਰੂਰ ਖੁਸ਼ ਨੇ। ਇਸ ਇਹ ਤਿੰਨ ਸਿਟੀਜ਼ ਇਹੋ ਜਿਹੀਆਂ ਜੋ ਕਿ ਲੋਕ ਕਾਫੀ ਲੰਬੇ ਸਮੇਂ ਤੋਂ ਇਹ ਮੰਗ ਰਹੇ ਸੀ, ਖਾਸ ਤੌਰ ਤੇ ਇੱਧਰ ਦੇ ਵਸਨੀਕ, ਕਿ ਇਹਨਾਂ ਨੂੰ ਇੱਕ ਸਪੈਸ਼ਲ ਦਰਜਾ ਦਿੱਤਾ ਜਾਵੇ ਤੇ ਉਹ ਦਰਜਾ ਜੋ ਕਿ ਅੱਜ ਦਿੱਤਾ ਗਿਆ, ਮਿਲ ਗਿਆ।
ਮਿਲ ਗਿਆ।
ਬਿਲਕੁਲ
ਤੁਸੀਂ ਤੁਸੀਂ ਇਹ ਮੰਨਦੇ ਹੋ ਵੀ ਇਹ ਲੋਕਾਂ ਦੀ ਜਿਹੜੀ ਮੰਗ ਪੂਰੀ ਕੀਤੀ ਹੈ?
ਬਿਲਕੁਲ, ਪਰਸਨਲੀ ਤਾਂ ਮੈਂ ਜ਼ਰੂਰ ਮੰਨਦਾ ਜੀ, ਲੇਕਿਨ ਵੈਸੇ ਪੱਤਰਕਾਰ ਦਾ ਓਪੀਨੀਅਨ ਜੋ ਕੀ ਹੈ, ਨਹੀਂ ਪੱਤਰਕਾਰ ਦਾ ਓਪੀਨੀਅਨ ਕੰਮ ਨਹੀਂ ਕਰਦਾ ਨਾ ਜੀ, ਮੈਟਰ ਨਹੀਂ ਕਰਦਾ।
ਨਹੀਂ ਨਹੀਂ, ਪੱਤਰਕਾਰ ਦਾ ਓਪੀਨੀਅਨ ਹੀ ਮੈਟਰ ਕਰਦਾ। ਪੱਤਰਕਾਰ ਹੀ ਹੈ ਜਿਹੜਾ ਪੈਣੀ ਨਜ਼ਰ ਨਾਲ ਸਮਾਜ ਦੇ ਵਿੱਚ ਨਿਗਾਹ ਰੱਖਦਾ। ਪੱਤਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ। ਇਸ ਕਰਕੇ ਮੈਂ ਤੁਹਾਨੂੰ ਪੁੱਛਿਆ ਵੀ ਤੁਹਾਨੂੰ ਚੰਗਾ ਲੱਗਿਆ, ਔਰ ਤੁਸੀਂ ਕਿਹਾ ਵੀ ਇਹ ਚੰਗਾ ਲੱਗਿਆ, ਪੰਜਾਬ ਦੇ ਲੋਕਾਂ ਦੀ ਮੰਗ ਸੀ। ਸੋ ਗੁਰੂ ਸਾਹਿਬ ਨੇ ਆਪਣੇ ਤੇ ਕਿਰਪਾ ਕੀਤੀ। ਪਹਿਲੀ ਵਾਰੀ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੇ ਸਾਢੇ ਤਿੰਨ ਸੌ ਵਰੇ ਦੇ ਵਿੱਚ ਸਾਨੂੰ ਇਹ ਸੇਵਾ ਮਿਲੀ, ਔਰ ਪੰਜਾਬ ਦੀ ਵਿਧਾਨ ਸਭਾ ਪੰਜਾਬ ਤੋਂ ਚੰਡੀਗੜ੍ਹ ਤੋਂ ਬਾਹਰ ਪਹਿਲੀ ਵਾਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੱਗੀ, ਔਰ ਇੱਥੋਂ ਅਸੀਂ ਗੁਰੂ ਸਾਹਿਬ ਦਾ ਜਿਹੜਾ ਕਰੇਜ, ਕੰਪੈਸ਼ਨ ਤੇ ਕੋਐਗਜ਼ਿਸਟੈਂਸ ਦਾ ਮੈਸੇਜ ਆ, ਉਹ ਸਾਰੀ ਦੁਨੀਆ ਦੇ ਵਿੱਚ ਦਿੱਤਾ। ਇੰਟਰ ਰਿਲੀਜੀਅਸ ਡਾਇਲੋਗ ਆ, ਉਹਨੂੰ ਹੋਰ ਤਕੜਾ ਕਰਨ ਦਾ ਜਿਹੜਾ ਮੈਸੇਜ ਦਿੱਤਾ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੋ ਵਿਚਾਰੇ ਦੀ ਜਿਹੜੀ ਫਿਲਾਸਫੀ ਹੈ, ਉਹਨੂੰ ਅੱਗੇ ਲਿਜਾ ਕੇ ਜਿਹੜੇ ਧਰਮਾਂ ਦੇ ਨਾਂ ਤੇ ਦੰਗੇ ਹੁੰਦੇ ਆ, ਧਰਮਾਂ ਦੇ ਨਾਂ ਤੇ ਕਤਲੋਗਾਰਤ ਕਤਲੋਗਾਰਤ ਹੁੰਦੀ, ਅਸ਼ਾਂਤੀ ਫੈਲਾਈ ਜਾਂਦੀ ਹੈ, ਉਹਨੂੰ ਰੋਕਣ ਦਾ ਮੈਸੇਜ ਦਿੱਤਾ। ਇਹ ਬੜਾ ਵੱਡਾ ਮੈਸੇਜ ਹੈ ਔਰ ਵੱਡੀ ਕਿਰਪਾ ਹੋ ਗਈ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਦੀ ਇੱਕ ਮੱਦ ਸੀ ਪਵਿੱਤਰ ਸ਼ਹਿਰਾਂ ਵਾਲੀ, ਉਹ ਸੱਚੇ ਪਾਤਸ਼ਾਹ ਨੇ ਕਰਵਾ ਲਈ ਹੈ। ਬਾਕੀ ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਗੁਰੂ ਸਾਹਿਬ ਬਖਸ਼ਣਹਾਰ ਹੈ, ਅਗਲੀ ਵਾਰ ਸਮੱਤ ਬਖਸ਼ਣ।
ਅੱਛਾ, ਵੈਸੇ ਕਾਰਨ ਕਿਆ ਮੰਨੀਏ ਕਿ ਅੱਜ ਮਾਨਯੋਗ ਸਪੀਕਰ ਸਾਹਿਬ ਆਪ ਉੱਠ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਆਪਣੀ ਚੇਅਰ ਵਿਧਾਨ ਸਭਾ ਵੀ ਇੱਥੇ ਲੈ ਕੇ ਆਪਣੀ ਚੇਅਰ ਜੋ ਕੀ ਹੈ ਉਹ ਵੀ ਜੋ ਕੀ ਹੈ ਥੱਲੇ ਲਵਾਈ, ਤਾਂ ਇਸ ਨੂੰ ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਵੱਡਾ ਫੈਸਲਾ ਸੀਗਾ, ਕਿਸ ਤਰੀਕੇ ਨਾਲ ਇਹ ਫੈਸਲਾ ਲਿਆ ਗਿਆ, ਸੋਚ ਕਿਵੇਂ ਜੋ ਕੀ ਆਈ?
ਦੇਖੋ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ ਜੀ। ਤੇ ਜਦੋਂ ਨਿਗਾਹ ਟੇਢੀ ਕਰ ਲੈਂਦਾ, ਕਹਿੰਦੇ ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏ ਦਾ। ਇਹ ਤਾਂ ਉਹਦੀ ਮਿਹਰ ਹੈ, ਉਹਦੀ ਮਿਹਰ ਕਰਕੇ ਇੱਥੇ ਆਏ ਆ, ਨਹੀਂ ਕੌਣ ਆਉਂਦਾ? ਉਹਦੀ ਮਿਹਰ ਕਰਕੇ ਇੱਥੇ ਬੈਠੇ ਆ, ਨਹੀਂ ਮੇਰੇ ਵਰਗੇ ਦਾ ਚੌਂਕ ਨਹੀਂ ਟੱਪਣ ਦਿੰਦਾ ਕੋਈ ਕੋਟਕਪੂਰੇ ਵਾਲਾ। ਸੋ ਇਹ ਤਾਂ ਗੁਰੂ ਸਾਹਿਬ ਦੀ ਮਿਹਰ ਹੈ ਤੇ ਐਡੀ ਵੱਡੀ ਉਹਨਾਂ ਨੇ ਸੇਵਾ ਲਈ ਆ। ਅਸੀਂ ਗੁਰੂ ਸਾਹਿਬ ਦੇ ਸ਼ੁਕਰਗੁਜ਼ਾਰ ਆ, ਤੁਹਾਡੇ ਵੀ ਸ਼ੁਕਰਗੁਜ਼ਾਰ ਆ, ਤੁਹਾਡੇ ਰਾਹੀਂ ਇਹ ਗੱਲ ਲੋਕਾਂ ਤੱਕ ਜਾ ਰਹੀ ਹੈ।
ਸਪੀਕਰ ਸਾਹਿਬ, ਆਖਰੀ ਸਵਾਲ ਕਿ ਤਿੰਨ ਦਿਨ ਦਾ ਜਿਹੜਾ ਸਮਾਗਮ ਇੱਥੇ ਰੱਖਿਆ ਗਿਆ, ਇਸ ਦੇ ਵਿੱਚ ਟੈਂਟ ਸਿਟੀਜ਼ ਵੀ ਬਣਾਈ ਗਈ, ਹਰ ਤਰੀਕੇ ਦਾ ਖਿਆਲ ਜੋ ਕਿ ਲੋਕਾਂ ਦਾ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੋਕ ਵੀ ਜੋ ਕੀ ਹੈ ਕਾਫੀ ਦੂਰ ਦਰਾਡੇ ਤੋਂ ਇੱਥੇ ਪਹੁੰਚ ਰਹੇ ਨੇ, ਉਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਗੁਲਾਟੀ, ਇੱਕ ਖੁਸ਼ੀ ਆ ਵੀ ਆ ਉਨੱਤੀ ਤੱਕ ਐਂ ਹੀ ਰਹੂਗਾ ਸਟਰਕਚਰ ਵਿਧਾਨ ਸਭਾ ਦਾ। ਜਿੰਨੇ ਵੀ ਸ਼ਰਧਾਲੂ ਇੱਥੇ ਆਉਣਗੇ, ਗੁਰੂ ਸਾਹਿਬ ਨੂੰ ਨਤਮਸਤਕ ਹੋਣ, ਤਖਤ ਸਾਹਿਬ ਤੇ ਨਤਮਸਤਕ ਹੋਣ, ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਨ, ਉਹ ਇਸ ਵਿਧਾਨ ਸਭਾ ਨੂੰ ਵੀ ਦੇਖ ਸਕਦੇ ਜਿੱਥੇ ਇਤਿਹਾਸਿਕ ਫੈਸਲੇ ਲਏ ਗਏ। ਇਹ ਬੜੀ ਵੱਡੀ ਗੱਲ ਹੈ। Thank you, thank
ਬਹੁਤ ਬਹੁਤ ਧੰਨਵਾਦ ਜੀ। ਤਾਂ ਜਿਸ ਵਿਧਾਨ ਸਭਾ ਦੇ ਵਿੱਚ ਇਹ ਇਤਿਹਾਸਿਕ ਫੈਸਲੇ ਲਏ ਗਏ ਨੇ, ਉਹ ਵਿਧਾਨ ਸਭਾ ਵੀ ਜੋ ਕਿ ਉਨੱਤੀ ਤਰੀਕ ਤੱਕ ਐਦਾਂ ਹੀ ਰਹੂਗੀ ਤੇ ਲੋਕ ਜੋ ਕਿ ਇੱਥੇ ਪਹੁੰਚ ਕੇ ਇਸ ਵਿਧਾਨ ਸਭਾ ਨੂੰ ਦੇਖ ਸਕਦੇ ਆ। ਜੋ ਸੰਗਤਾਂ ਇੱਥੇ, ਸ਼ਰਧਾਲੂ ਜੋ ਇੱਥੇ ਲਗਾਤਾਰ ਪਹੁੰਚ ਰਹੇ ਨੇ ਨਤਮਸਤਕ ਹੋਣ ਲਈ, ਉਹ ਇੱਥੇ ਜੋ ਕਿ ਇਹ ਵਿਧਾਨ ਸਭਾ ਵੀ ਜ਼ਰੂਰ ਦੇਖ ਸਕਦੇ ਆ। ਵੀਡੀਓ ਜਰਨਲਿਸਟ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਡਰੋਨ ਸ਼ੋਅ ਜੋ ਕੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਕੀ ਹੈ ਡਰੋਨਸ ਦੇ ਰਾਹੀਂ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਦੱਸਿਆ ਜਾ ਰਿਹਾ। ਹਿੰਦ ਦੀ ਚਾਦਰ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ। ਇੱਕ ਪਾਸੇ ਜਦੋਂ ਇਹ ਡਰੋਨ ਸ਼ੋਅ ਸ਼ੁਰੂ ਹੁੰਦਾ, ਉੱਥੇ ਹੀ ਦੂਜੇ ਪਾਸੇ ਸੰਗਤਾਂ ਤੋਂ ਜੈਕਾਰਿਆਂ ਦੀ ਆਵਾਜ਼ਾਂ ਜੋ ਕੀ ਹੈ ਗੂੰਜ ਰਹੀਆਂ ਨੇ ਤੇ ਮਾਹੌਲ ਜੋ ਕੀ ਹੈ ਉਹ ਕਾਫੀ ਜ਼ਿਆਦਾ ਸ਼ਰਧਾ ਤੋਂ ਭਰਿਆ ਹੋਇਆ ਇੱਥੇ ਨਜ਼ਰ ਆ ਰਿਹਾ। ਇਹ ਕਮਾਲ ਦੀ ਜੋ ਅਲੌਕਿਕ ਨਜ਼ਾਰਾ ਵੇਖਣ ਨੂੰ ਮਿਲ ਰਿਹਾ, ਤੁਸੀਂ ਦੇਖ ਸਕਦੇ ਹੋ ਡਰੋਨਸ ਦੇ ਰਾਹੀਂ ਜੋ ਕੀ ਹੈ ਇਹ ਆਰਟ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਹਿੰਦ ਦੀ ਚਾਦਰ ਜਿਸ ਤਰੀਕੇ ਨਾਲ drone shows, sound and light show ਦੇ ਵਿੱਚ ਜੋ ਕੀ ਹੈ, ਜਿਸ ਤਰੀਕੇ ਨਾਲ ਪਹਿਲਾਂ ਇੱਕ ਵੀਓ ਦੇ ਰਾਹੀਂ ਪਹਿਲਾਂ ਪੂਰੀ ਸਟੋਰੀ ਦੱਸੀ ਜਾਂਦੀ ਹੈ, ਉਸ ਦੇ ਨਾਲ ਲੇਜ਼ਰ ਤੇ ਲਾਈਟਸ ਦੇ ਰਾਹੀਂ ਜੋ ਕੀ ਹੈ ਪੂਰਾ ਅੱਗੇ ਡਿਸਪਲੇ ਕੀਤਾ ਜਾਂਦਾ, ਤੇ ਹੁਣ ਇਹ ਡਰੋਨਸ ਦੇ ਰਾਹੀਂ ਜੋ ਕੀ ਹੈ ਡਿਸਪਲੇ ਕੀਤਾ ਜਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਇਹ ਅਲੌਕਿਕ ਨਜ਼ਾਰਾ, ਇਹ ਅਲੌਕਿਕ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਜਿੱਥੇ ਕਿ ਡਰੋਨਸ ਦੇ ਰਾਹੀਂ ਇਹ ਇੱਕ ਸ਼ੋਅ ਦਿਖਾਇਆ ਜਾ ਰਿਹਾ ਆਸਮਾਨ ਦੇ ਵਿੱਚ, ਜਿੱਥੇ ਇੱਕ ਪਾਸੇ ਵੀਓ ਚੱਲ ਰਹੇ ਨੇ ਤਾਂ ਦੂਜੇ ਉੱਥੇ ਹੀ ਦੂਜੇ ਪਾਸੇ ਆਸਮਾਨ ਦੇ ਵਿੱਚ ਡਰੋਨਸ ਰਾਹੀਂ ਸ਼ੋਅ ਦਿਖਾਇਆ ਜਾ ਰਿਹਾ, ਜੋ ਕਿ ਆਪਣੇ ਆਪ ਦੇ ਵਿੱਚ ਅਲੌਕਿਕ ਨਜ਼ਾਰਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਿਰਾਸਤੇ ਖਾਲਸਾ ਦੇ ਉੱਪਰ ਜੋ ਕੀ ਹੈ ਖੁੱਲੇ ਆਸਮਾਨ 'ਚ ਇਹ ਉਹਨਾਂ ਦੀ ਜੀਵਨੀ ਨੂੰ ਦਰਸਾਇਆ ਜਾ ਰਿਹਾ। ਜਿਸ ਤਰੀਕੇ ਨਾਲ ਪਹਿਲਾਂ ਸਾਊਂਡ ਐਂਡ ਲਾਈਟ ਸ਼ੋਜ਼ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋਏ ਨੇ, ਉੱਦਾਂ ਹੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਹੁਣ ਡਰੋਨ ਸ਼ੋਜ਼ ਦੀ। ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਡਰੋਨ ਸ਼ੋਅ ਜੋ ਕੀ ਹੈ ਉਹ ਆਰਗੇਨਾਈਜ਼ ਕੀਤਾ ਗਿਆ। ਤੇ ਸਿਰਫ ਇਹ ਨਹੀਂ, ਇੱਦਾਂ ਹੀ ਸਾਊਂਡ ਐਂਡ ਲਾਈਟ ਸ਼ੋਅ, ਇਸ ਦੇ ਨਾਲ ਤਿੰਨ ਦਿਨਾਂ ਦੇ ਵਿੱਚ ਵੱਖ-ਵੱਖ ਸਮਾਗਮ, ਅਲੱਗ-ਅਲੱਗ ਤਰੀਕੇ ਦਾ ਸਮਾਗਮ ਜੋ ਕੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਕਰਵਾਏ ਗਏ ਨੇ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਅਲੌਕਿਕ ਨਜ਼ਾਰਾ ਹੈ। ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਹਰ ਤਰੀਕੇ ਦੇ ਨਾਲ ਲੋਕਾਂ ਨੂੰ ਜਾਣੂ ਕਰਵਾਇਆ ਜਾ ਸਕੇ ਇਹ ਜੀਵਨੀ ਬਾਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ, ਕਿਸ ਤਰੀਕੇ ਨਾਲ ਉਹ ਉਹਨਾਂ ਨੇ ਜੋ ਕੀ ਹੈ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ, ਕਿਸ ਤਰੀਕੇ ਨਾਲ ਦੀ ਉਹਨਾਂ ਦੀ ਜ਼ਿੰਦਗੀ ਸੀਗੀ, ਕਿਆ ਕੁਝ ਉਹਨਾਂ ਦੇ ਵੱਲੋਂ ਸਿਖਾਇਆ ਗਿਆ। ਇਹ ਤਮਾਮ ਚੀਜ਼ਾਂ ਜੋ ਕੀ ਹੈ ਵੱਖ-ਵੱਖ ਤਰੀਕੇ ਨਾਲ ਸਿਖਾਈ ਜਾ ਰਹੀਆਂ ਨੇ ਤੇ ਉਹਦਾ ਹੀ ਇੱਕ ਹਿੱਸਾ ਸੀਗਾ ਇਹ ਡਰੋਨ ਸ਼ੋ। ਵੀਡੀਓ ਜਰਨਲਿਸਟ ਵਿਧਾਨ ਸਭਾ ਦਾ ਸੈਸ਼ਨ ਜੋ ਕੀ ਹੈ ਰੱਖਿਆ ਗਿਆ ਤੇ ਇਸ ਸੈਸ਼ਨ ਦੇ ਵਿੱਚ ਚੇਤਨ ਸਿੰਘ ਜੋੜਾ ਮਾਜਰਾ ਵੀ ਜੋ ਕਿ ਇੱਥੇ ਪਹੁੰਚੇ ਨੇ। ਚੇਤਨ ਜੀ, ਕਿਵੇਂ ਦੇਖਦੇ ਹੋ ਕਿ ਸੈਸ਼ਨ ਜੋ ਕੀ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੀ ਰੱਖਿਆ ਗਿਆ ਹੈ ਤੇ ਇਸ ਦੇ ਪਿੱਛੇ ਭਾਵਨਾ ਪੰਜਾਬ ਸਰਕਾਰ ਦੀ ਕੀ ਹੈ?
ਦੇਖੋ, ਭਾਵਨਾ ਇਹੀ ਹੈ ਕਿ ਸਾਡੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਉਹ ਇਹ ਬਹੁਤ ਛੋਟੀਆਂ ਚੀਜ਼ਾਂ ਨੇ। ਉਹਨਾਂ ਨੂੰ ਯਾਦ ਕਰਦੇ ਹੋਏ ਜਿਹੜਾ ਇਹ ਤੇਈ, ਚੌਵੀ, ਪੱਚੀ ਦਾ ਜਿਹੜਾ ਦਿਨ ਹੈ, ਉਹਦੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਨੂੰ ਸਮਰਪਿਤ ਅਸੀਂ ਨਤਮਸਤਕ ਹੋਣ ਵਾਸਤੇ ਆਏ, ਸੰਗਤ ਨਤਮਸਤਕ ਹੋਣ ਵਾਸਤੇ ਆਈ ਹੈ। ਔਰ ਜਿਹੜਾ ਇੱਥੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਰੱਖਿਆ ਗਿਆ, ਉਹਦਾ ਇਹ ਹੈ ਇੱਕ ਇਤਿਹਾਸ ਜਾਊਗਾ ਕਿ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲੇ ਤੇ ਜਿਹੜਾ ਵਿਧਾਨ ਸਭਾ ਰੱਖੀ ਗਈ ਆ, ਔਰ ਜੋ ਵੀ ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜੀਆਂ ਗੱਲਾਂ ਬਾਤਾਂ, ਉਹ ਸਾਰੀ ਵਿਚਾਰ ਚਰਚਾ ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਹੋ ਰਹੀ।
ਕਿਉਂਕਿ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੇ ਹਾਂ, ਪਾਵਨ ਧਰਤੀ ਹੈ। ਇਸ ਤੋਂ ਇਲਾਵਾ ਇੱਥੇ ਜੋ ਕੀ ਹੈ ਵਿਧਾਨ ਸਭਾ ਦਾ ਰੱਖਣਾ, ਟ੍ਰਿਬਿਊਟ ਦੇਣਾ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਹ ਤਿੰਨ ਦਿਨ ਦਾ ਸਮਾਗਮ ਰੱਖਿਆ ਜਾਣਾ, ਉਤਸ਼ਾਹ ਤੁਹਾਨੂੰ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਕਿੰਨਾ ਕੁ ਜ਼ਿਆਦਾ ਵੇਖਣ ਨੂੰ ਮਿਲ ਰਿਹਾ?
ਨਹੀਂ, ਬਹੁਤ ਉਤਸ਼ਾਹ ਹੈ ਜੀ। ਸਾਡੋ ਸਗੋਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮੈਸੇਜ ਆ ਰਹੇ ਨੇ, ਫੋਨ ਆ ਰਹੇ ਕਿ ਸਾਨੂੰ ਵੀ ਤੁਸੀਂ ਲੈ ਕੇ ਚੱਲੋ ਉੱਥੇ, ਅਸੀਂ ਵੀ ਉੱਥੇ ਨਤਮਸਤਕ ਹੋਣਾ ਚਾਹੁੰਦੇ ਹਾਂ। ਸੋ ਕੱਲ੍ਹ ਨੂੰ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਵੱਡੀ ਗਿਣਤੀ 'ਚ ਜਿਹੜੇ ਨਤਮਸਤਕ ਹੋਣ ਵਾਸਤੇ ਪਹੁੰਚਣਗੇ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਵਿਧਾਨ ਸਭਾ ਦਾ ਸੈਸ਼ਨ ਜੋ ਕੀ ਹੈ ਉਹ ਰੱਖਿਆ ਗਿਆ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ। ਇਸ ਵਕਤ ਮਲਵਿੰਦਰ ਕੰਗ ਜੀ ਸਾਡੇ ਨਾਲ ਮੌਜੂਦ ਨੇ। ਕੰਗ ਸਾਹਿਬ, ਕਿਵੇਂ ਦੇਖਦੇ ਹੋ ਇਸ ਮੌਕੇ ਨੂੰ, ਕਿਉਂਕਿ ਖਾਸ ਤੌਰ ਤੇ ਬਹੁਤ ਮਤਲਬ ਪਹਿਲੀ ਵਾਰੀ ਇਹ ਵੇਖਣ ਨੂੰ ਮਿਲਿਆ ਕਿ ਅੱਜ ਜੋ ਕੀ ਹੈ ਵਿਧਾਨ ਸਭਾ ਕਿਤੇ ਬਾਹਰ ਲਾਈ ਗਈ ਹੈ ਤੇ ਚੇਅਰ ਜੋ ਹੈਗੀ ਸਪੀਕਰ ਦੀ ਉਹ ਵੀ ਜੋ ਕੀ ਹੈ ਹੇਠਾਂ ਲਾਈ ਜਾਊਗੀ?
ਦੇਖੋ, ਵਿਧਾਨ ਸਭਾ ਬਾਹਰ ਲਾਉਣ ਦਾ ਮਕਸਦ ਇਹੀ ਸੀ ਵੀ ਜਿਹੜੀ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਹੋਈ ਹੈ, ਉਸ ਸ਼ਹਾਦਤ ਨੂੰ ਸਿਜਦਾ ਕਰਨ ਵਾਸਤੇ, ਉਸ ਸ਼ਹਾਦਤ ਨੂੰ ਯਾਦ ਕਰਨ ਵਾਸਤੇ, ਉਸ ਸ਼ਹਾਦਤ ਤੋਂ ਪ੍ਰੇਰਣਾ ਲੈਣ ਵਾਸਤੇ ਪੰਜਾਬ ਸਰਕਾਰ ਨੇ, ਮਾਣਯੋਗ ਮੁੱਖ ਮੰਤਰੀ ਜੀ ਨੇ ਇਹ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੈ ਕਿ ਗੁਰੂ ਦੀ ਨਗਰੀ ਆ ਕੇ ਅੱਜ ਸਾਰੇ ਸਾਡੇ ਵਿਧਾਨਕਾਰ ਬੈਠ ਕੇ ਪੰਜਾਬ ਦੇ ਬਿਹਤਰ ਭਵਿੱਖ ਲਈ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਕੇ ਨਾ ਸਿਰਫ ਯੋਜਨਾਬੰਦੀ, ਨੀਤੀਆਂ ਬਣਾਉਣਗੇ।
ਕਿਉਂਕਿ ਅੱਜ ਜੋ ਕਿ ਸੰਗਤਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ, ਕਾਫੀ ਸ਼ਰਧਾ ਭਾਵਨਾ ਦੇ ਨਾਲ ਜੋ ਕਿ ਇੱਥੇ ਨਤਮਸਤਕ ਹੋ ਰਹੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆ ਰਹੀਆਂ। ਪੰਜਾਬ ਸਰਕਾਰ ਵੱਲੋਂ ਜੋ ਇੰਤਜ਼ਾਮ ਕੀਤੇ ਗਏ ਉਸ ਦੀ ਸ਼ਲਾਘਾ ਵੀ ਜੋ ਕਿ ਉਹ ਸੰਗਤਾਂ ਵੱਲੋਂ ਕੀਤੀ ਗਈ। ਕਿਵੇਂ ਦੇਖਦੇ ਹੋ ਅੱਜ ਕਿਆ ਜੋ ਸ਼ਾਇਦ ਇੱਕ ਡਿਊਟੀ ਮਿਲੀ ਸੀਗੀ ਪੰਜਾਬ ਸਰਕਾਰ ਨੂੰ ਉਹ ਵੀ ਨਿਭਾ ਰਹੀ ਹੈ?
ਹਾਂ, ਮੈਂ ਕਹਿੰਦਾ ਵੀ ਇਹ ਬੜੇ ਮਾਣਯੋਗ ਮੁੱਖ ਮੰਤਰੀ ਜੀ ਦੇ ਭਾਗਾਂ ਵਾਲਾ ਹੈ ਉਹਨਾਂ ਵਾਸਤੇ ਸਮਾਂ ਕਿ ਉਹਨਾਂ ਨੂੰ ਮੌਕਾ ਮਿਲਿਆ ਸੇਵਾ ਕਰਨ ਦਾ। ਔਰ ਜਿੱਥੋਂ ਤੱਕ ਪ੍ਰਬੰਧਾਂ ਨੂੰ ਲੈ ਕੇ ਤੁਸੀਂ ਗੱਲ ਕੀਤੀ, definitely from the first day ਹੀ ਪੂਰੀ ਸਰਕਾਰ ਦੀ ਕੋਸ਼ਿਸ਼ ਇਹ ਆ ਵੀ ਲੋਕਾਂ ਦੇ ਰਹਿਣ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਆਉਣ ਜਾਣ ਤੋਂ ਲੈ ਕੇ ਹਰੇਕ ਤਰੀਕੇ ਦੇ ਪ੍ਰਬੰਧਾਂ ਤੇ ਧਿਆਨ ਰੱਖਿਆ ਜਾਵੇ ਔਰ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਉਹਨਾਂ ਦਾ ਸਾਰਾ ਧਿਆਨ ਰੱਖਿਆ ਜਾਵੇ।
ਤਾਂ ਅੱਜ ਜੋ ਕੀ ਹੈ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜੋ ਕੀ ਹੈ ਇਹ ਵਿਧਾਨ ਸਭਾ ਦਾ ਇਜਲਾਸ ਰੱਖਿਆ ਗਿਆ, ਜਿਸ ਦੇ ਲਈ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਕਾਫੀ ਵੱਡਾ ਟ੍ਰਿਬਿਊਟ ਜੋ ਕੀ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨੂੰ ਜੋ ਕੀ ਹੈ ਉਹ ਦਿੱਤਾ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ, ਪੰਜਾਬ ਵਿਧਾਨ ਸਭਾ ਵੱਲੋਂ। ਵੀਡੀਓ।
ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜੋ ਕੀ ਹੈ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜੋ ਕੀ ਹੈ ਬੁਲਾਇਆ ਗਿਆ ਇਸ ਦੇ ਲਈ ਜੋ ਕੀ ਹੈ, ਕਿਉਂਕਿ ਇੱਕ ਪਾਸੇ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜੋ ਕੀ ਹੈ ਇੱਥੇ ਸਮਾਗਮ ਰੱਖੇ ਗਏ ਨੇ ਤੇ ਉਸ ਦੇ ਤਹਿਤ ਹੀ ਇੱਕ ਟ੍ਰਿਬਿਊਟ ਦੇ ਤੌਰ ਤੇ ਜੋ ਕੀ ਹੈ ਇਹ ਸਮਾਗਮ ਦੇ ਵਿੱਚ ਜੋ ਕੀ ਹੈ ਵਿਧਾਨ ਸਭਾ ਦਾ ਇਜਲਾਸ ਵੀ ਰੱਖਿਆ ਗਿਆ। ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਜੀ ਸਾਡੇ ਨਾਲ ਮੌਜੂਦ ਨੇ। ਅਨਮੋਲ ਜੀ, ਕਿਵੇਂ ਵੇਖਦੇ ਹੋ ਇਸ ਇਜਲਾਸ ਨੂੰ, ਕਿਉਂਕਿ ਸਾਢੇ ਤਿੰਨ ਸੌ ਸਾਲਾ ਜੋ ਸਮਾਗਮ ਹੈ ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜੋ ਕਿ ਇੱਥੇ ਪਹੁੰਚ ਰਹੀ ਹੈ, ਉਸ ਦੇ ਵਿੱਚ ਇਹੋ ਜਿਹਾ ਉਪਰਾਲਾ ਕਰਨਾ ਸਰਕਾਰ ਵੱਲੋਂ ਕਿ ਵਿਧਾਨ ਸਭਾ ਇੱਥੇ ਬੁਲਾਈ ਗਈ ਹੈ ਤੇ ਪਹਿਲੀ ਵਾਰੀ ਵੇਖਣ ਨੂੰ ਮਿਲੂਗਾ ਚੇਅਰ ਜੋ ਕੀ ਹੈ ਸਪੀਕਰ ਸਾਹਿਬ ਦੀ ਉਹ ਥੱਲੇ ਲੱਗੂਗੀ, ਕਿੰਨਾ ਕੁ ਵੱਡਾ ਉਪਰਾਲਾ ਜੋ ਕੀ ਹੈ ਤੇ ਇਸ ਦੇ ਪਿੱਛੇ ਸੋਚ ਕਿਆ ਸੀਗੀ ਪੰਜਾਬ ਸਰਕਾਰ ਦੀ?
ਦੇਖੋ, ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਨੇ ਮਨੁੱਖਤਾ ਦੇ ਲਈ, ਜਿਨ੍ਹਾਂ ਨੇ ਔਰੰਗਜ਼ੇਬ ਦੇ ਉਦੋਂ ਮੁਗਲਾਂ ਦੇ ਅੱਤਿਆਚਾਰ ਦੇ ਖਿਲਾਫ ਆਪਣਾ ਸੀਸ ਲਹਾਇਆ, ਕਸ਼ਮੀਰੀ ਪੰਡਤ ਜਦੋਂ ਇਸ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਆਏ ਸੀ, ਤਾਂ ਜਿੰਨੇ ਵੀ ਅੱਜ ਇੱਥੇ ਲੀਡਰ ਆਏ ਨੇ, ਜਿੰਨੇ ਵੀ ਰਾਜਨੀਤਿਕ ਨੇਤਾ ਆਉਂਦੇ ਨੇ, ਇੱਕ ਬਹੁਤ ਵੱਡੀ ਗੱਲ ਸਿੱਖਣ ਦੀ ਜ਼ਰੂਰਤ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਕਿਸੇ ਵੀ ਤਾਜ ਲਈ, ਰਾਜ ਲਈ ਸੀਸ ਨਹੀਂ ਲਹਾਇਆ ਸੀ। ਉਹਨਾਂ ਨੇ ਮਨੁੱਖਤਾ ਦੇ ਲਈ, ਸਭ ਧਰਮਾਂ ਦੇ ਲਈ, ਸੱਚ ਦੇ ਲਈ, ਅਨਿਆਏ ਦੇ ਖਿਲਾਫ ਕਿ ਬਾਕੀਆਂ ਨੂੰ ਦੁਖੀ ਤਾਂ ਕਰਿਓ, ਪਹਿਲਾਂ ਤੁਸੀਂ ਮੈਨੂੰ ਦੁਖੀ ਕਰ ਲਓ ਪੂਰੇ ਤਰੀਕੇ ਨਾਲ। ਤਸੀਹੇ ਦਿੱਤੇ ਗਏ ਪਰ ਉਹ ਡੋਲੇ ਨਹੀਂ। ਤੇ ਉਹਨਾਂ ਤੋਂ ਇੱਕ ਹੀ ਸੁਨੇਹਾ ਅੱਜ ਇੱਥੇ ਆਏ ਹਰ ਮਨੁੱਖ ਲਈ, ਚਾਹੇ ਉਹ ਰਾਜਨੀਤਿਕ ਲੀਡਰ ਹੈ, ਚਾਹੇ ਉਹ ਕਿਸੇ ਵੀ ਖਿੱਤੇ ਨੂੰ ਬਿਲੋਂਗ ਕਰਦਾ, ਚਾਹੇ ਇੱਕ ਆਮ ਮਨੁੱਖ ਹੈ, ਕਿ ਸਿਰ ਹਮੇਸ਼ਾ ਜੇ ਤੁਸੀਂ ਸੇਵਾ ਵਿੱਚ ਲੱਗੇ ਹੋ ਮਨੁੱਖਤਾ ਦੇ ਲਈ, ਆਪਣੇ ਲੋਕਾਂ ਲਈ, ਇੱਕ ਨੇਤਾ ਨੂੰ ਇਹ ਇੱਕ ਸਿੱਖਣ ਦੀ ਜ਼ਰੂਰਤ ਹੈ, ਇੱਕ ਲੀਡਰ ਨੂੰ, ਕਿ ਆਪਣੇ ਲੋਕਾਂ ਲਈ ਅਸਲੀ ਲੀਡਰ ਉਹੀ ਹੈ ਜਿਹੜਾ ਜਾਨ ਕੁਰਬਾਨ ਤੱਕ ਕਰਨ ਤੱਕ ਜਾਵੇ, ਜਿਹੜਾ ਨਿਆਂ ਦੇ ਨਾਲ ਖੜਾ ਹੋਵੇ, ਜਿਹੜਾ ਗਲਤ ਕੰਮਾਂ ਦੇ ਉੱਪਰ ਆਵਾਜ਼ ਚੱਕਣ ਦੀ ਜ਼ਰੂਰਤ ਕਰੇ, ਜਿਹੜਾ ਸੱਚ ਦੇ ਸੱਚਾਈ ਦੇ ਨਾਲ ਚੱਲੇ, ਜਿਹੜਾ ਉਹ ਸਰਬ ਜਿਹੜਾ ਬ੍ਰਹਮੰਡ ਦਾ ਜਿਹੜਾ ਉਸ ਪਰਮਾਤਮਾ ਦਾ ਇੱਕ ਨੂਰ ਦਾ ਇੱਕ ਓੰਕਾਰ ਦਾ ਜਿਹੜਾ ਉਹਦਾ ਇੱਕ ਧਰਮ ਹੈ, ਉਹਨੂੰ ਫੋਲੋ ਕਰੇ, ਮਨੁੱਖਤਾ ਦੇ ਧਰਮ ਨੂੰ ਫੋਲੋ ਕਰੇ। ਇਸ ਧਰਤੀ ਉੱਤੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਸਾਰੇ ਜਾਂਦੇ, ਉਹਦੇ ਨਾਲ ਨਾਲ ਉਹਨਾਂ ਦੀਆਂ ਜਿਹੜੀਆਂ ਪੈੜਾਂ ਨੇ, ਉਹਨਾਂ ਦੇ ਸੰਦੇਸ਼ ਨੇ ਉਸ ਗੁਰੂ ਸਾਹਿਬਾਨ ਦਾ, ਉਹਨੂੰ ਮੰਨਣ ਦੀ, ਉਹਦੇ ਉੱਪਰ ਚੱਲਣ ਦੀ ਵੀ ਮਨੁੱਖਾਂ ਨੂੰ, ਖਾਸ ਕਰ ਲੀਡਰਾਂ ਨੂੰ ਜ਼ਰੂਰਤ ਹੈ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਾਢੇ ਤਿੰਨ ਸੌ ਸਾਲਾ ਸਮਰਪਿਤ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜੋ ਕੀ ਹੈ ਉਹ ਰੱਖੇ ਗਏ ਤੇ ਇਸ ਇਨ ਸਮਾਗਮਾਂ ਦੇ ਵਿੱਚ ਜੋ ਕਿ ਅੱਜ ਨਗਰ ਕੀਰਤਨ ਵੀ ਰੱਖਿਆ ਗਿਆ ਜੋ ਕਿ ਬੁੱਢਾ ਦਲ ਦੀ ਅਗਵਾਈ ਹੇਠ ਸੀਗਾ ਤੇ ਅੱਜ ਬੁੱਢਾ ਦਲ ਦੇ ਦੇ ਮੁਖੀ ਬਾਬਾ ਬਲਬੀਰ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ।
ਜੀ ਕੀ ਫਤਿਹ।
ਬਾਬਾ ਜੀ, ਅੱਜ ਇਹ ਡਰੋਨ ਸ਼ੋਅ ਅਸੀਂ ਦੇਖ ਰਹੇ ਸੀਗੇ, ਪਿੱਛੋਂ ਵੀਓ ਚੱਲ ਰਿਹਾ ਸੀਗਾ ਤੇ ਵਿਜ਼ੂਅਲਾਈਜ਼ ਅਸਮਾਨ ਦੇ ਵਿੱਚ ਕੀਤਾ ਜਾ ਰਿਹਾ ਸੀਗਾ।
ਜੀ ਜੀ
ਉਸ ਤੋਂ ਬਾਅਦ ਤਿੰਨ ਦਿਨ ਦੇ ਸਮਾਗਮ ਜੋ ਰੱਖੇ ਗਏ ਨੇ, ਹਰ ਸਮਾਗਮ ਦੇ ਵਿੱਚ ਤੁਹਾਡੀ ਜੋ ਕੀ ਹੈ ਬਹੁਤ ਵੱਡਾ ਇੱਕ ਯੋਗਦਾਨ ਰਿਹਾ। ਅੱਜ ਨਗਰ ਕੀਰਤਨ ਸੀਗੀ, ਉਹਦੀ ਅਗਵਾਈ ਵੀ ਤੁਸੀਂ ਕਰ ਰਹੇ ਸੀਗੇ। ਇਹ ਪੂਰੇ ਇਸ ਅਲੌਕਿਕ ਇਹ ਤਿੰਨ ਦਿਨਾਂ ਦੇ ਨਜ਼ਾਰੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਹੁਤ ਹੀ ਵਧੀਆ ਨਜ਼ਾਰਾ ਵੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਉਹ ਵੀ ਨਜ਼ਾਰਾ ਸਾਹਮਣੇ ਅੱਖਾਂ ਦੇ ਲਿਆਉਣਾ ਚਾਹੀਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਤੇ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਉਦੋਂ ਬਾਲ ਅਵਸਥਾ ਦੇ ਵਿੱਚ ਸੀ, ਨੌ ਸਾਲ ਦੀ ਤਕਰੀਬਨ ਉਹਨਾਂ ਦੀ ਉਮਰ ਸੀ, ਤੇ ਜਦੋਂ ਉਹਨਾਂ ਨੂੰ ਕਿਹਾ ਕਿ ਕੋਈ ਵੀ ਮਹਾਂਪੁਰਖ ਜਿਹੜਾ ਕੋਈ ਉੱਥੇ ਬਲੀਦਾਨ ਦੇਵੇ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਤੁਹਾਡੇ ਤੋਂ ਵੱਡਾ ਕੌਣ ਹੋਰ ਮਹਾਂਪੁਰਖ ਹੋ ਸਕਦਾ। ਤੇ ਉਹਨਾਂ ਨੇ ਜਿਹੜਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਜਿਹੜੇ ਸੀ ਪੰਡਤ ਉਹਨਾਂ ਦੀ ਜਿਹੜੀ ਫਰਿਆਦ ਸੁਣ ਕੇ ਤੇ ਜਿਹੜਾ ਦਿੱਲੀ ਦੇ ਵਿੱਚ ਜਿੱਥੇ ਜਾ ਕੇ ਉਹਨਾਂ ਨੇ ਗੁਰਦੁਆਰਾ ਸੀਸਗੰਜ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ, ਤੇ ਨਾਲ ਹੀ ਚਾਂਦਨੀ ਚੌਂਕ ਦੇ ਵਿੱਚ ਲਾਲ ਕਿਲ੍ਹੇ ਦੇ ਸਾਹਮਣੇ ਉੱਥੇ ਉਹਨਾਂ ਦੀ ਸ਼ਹੀਦੀ ਹੋਈ, ਤੇ ਨਾਲ ਹੀ ਉਹਨਾਂ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਵੀ ਸ਼ਹੀਦੀ। ਤੇ ਮੈਂ ਪਿਛਲੇ ਦਿਨਾਂ ਦੇ ਵਿੱਚ ਆ ਥੋੜ੍ਹੇ ਦਿਨ ਹੋਏ ਉੱਥੇ ਵੀ ਮਹਾਨ ਨਗਰ ਕੀਰਤਨ ਜਿਹੜੇ ਲੈ ਕੇ ਗਏ ਸੀ। ਤੇ ਆਹ ਸਪੀਕਰ ਸਾਹਿਬ ਨੂੰ ਰੋਕਿਓ ਮਾੜਾ ਜਿਹਾ, ਰੁਕ ਰੁਕ ਜਾਓ ਰੁਕ ਜਾਓ, ਇੱਥੇ ਵਿਧਾਨ ਸਭਾ ਸਜਾ ਲਈਏ ਮਾੜੀ ਜੀ, ਖੜ੍ਹੇ ਹੋ।
ਇਹ ਬੜਾ ਬੜਾ ਤੁਸੀਂ ਦੇਖ ਸਕਦੇ ਹੋ ਵਧੀਆ ਨਜ਼ਾਰਾ। ਇੱਕ ਪਾਸੇ ਸਪੀਕਰ ਸਾਹਿਬ,
ਮਹਾਰਾਜ ਖਾਲਸਾ ਵਾਹਿਗੁਰੂ ਜੀ ਕੀ
ਆ ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤਾਂ ਇੱਕ ਪਾਸੇ ਸਪੀਕਰ ਸਾਹਿਬ ਨੇ, ਇੱਕ ਪਾਸੇ ਬਾਬਾ ਬਲਬੀਰ ਜੀ ਨੇ।
ਫਤਿਹ। ਫਤਿਹ ਜੀ ਫਤਿਹ। ਚੜ੍ਹਦੀ ਕਲਾ। ਮੈਂ ਕਿਹਾ ਹੁਣ ਖੜ੍ਹ ਜਾਓ ਇੱਕ ਮਿੰਟ, ਆਹ ਵਿਧਾਨ ਸਭਾ ਮੇਰੀ ਵੀ ਦੇਖ ਲਓ, ਫਿਰ ਤੁਹਾਡੇ ਨਾਲ ਚੱਲਦੇ ਆਂ।
ਖੜ ਗਏ ਜੀ, ਖੜ ਗਏ। ਵਾਹਿਗੁਰੂ।
ਜੀ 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 ਜੀ
ਅੱਛਾ, ਤੇ ਅੱਜ ਸਪੀਕਰ ਸਾਹਿਬ ਸਾਡੇ ਬਹੁਤ ਹੀ ਆਪਣੇ ਸਿੱਧਵਾਂ ਸਾਹਿਬ ਬੜੇ ਮਾਣਯੋਗ ਨੇ। ਤੇ ਜਿੱਥੇ ਆਪਾਂ ਗੱਲ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ ਜਿਹੜੀ ਦਿੱਤੀ, ਤੇ ਨਾਲ ਹੀ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਪਾਂ ਸਾਢੇ ਤਿੰਨ ਸੌ ਸਾਲਾਂ ਉਹਨਾਂ ਦੇ ਗੁਰਤਾ ਗੱਦੀ ਦਿਵਸ ਵੀ ਮਨਾ ਰਹੇ ਹਾਂ, ਸ਼ਤਾਬਦੀ ਮਨਾ ਰਹੇ ਹਾਂ, ਜਿੱਥੇ ਸਮੁੱਚਾ ਹੀ ਖਾਲਸਾ ਪੰਥ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਆ ਬਹੁਤ ਵੱਡੇ ਉਪਰਾਲੇ ਕੀਤੇ ਗਏ ਨੇ। ਤੇ ਨਾਲ ਹੀ ਜਿਹੜੇ ਆਪਾਂ ਦੇਖ ਰਹੇ ਹਾਂ ਜਿਹੜਾ ਪੱਚੀ, ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਵੀ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਰੇ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਜਿਹੜੇ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ।
ਮੈਂ ਹਮੇਸ਼ਾ ਹੀ ਬੇਨਤੀ ਕਰਦਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਹੀ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਜੀਓ। ਗੁਰੂ ਤੇਗ ਬਹਾਦਰ ਸਾਹਿਬ ਤੇਗ ਬਹਾਦਰ ਸਿਮਰਿਆ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਮਹਾਨ ਜਿਹੜੀ ਕੁਰਬਾਨੀ, ਤੇ ਅੱਜ ਆਪਾਂ ਉਹਨਾਂ ਨੂੰ ਸਮੁੱਚਾ ਹੀ ਖਾਲਸਾ ਪੰਥ ਜਿੱਥੇ ਪੰਜਾਬ ਸਰਕਾਰ ਯਾਦ ਕਰ ਰਹੀ ਹੈ। ਤੇ ਮੈਂ ਜਦੋਂ ਇਹ ਸਿੱਧਵਾਂ ਸਾਹਿਬ ਇੱਥੇ ਬੈਠਾ ਹੋਇਆ ਸੀ, ਮੈਨੂੰ ਉਹ ਵੀ ਦਿਨ ਯਾਦ ਸੀ ਆ ਰਿਹਾ ਉੱਨੀ ਸੌ ਨੜਿਨਵੇਂ ਦਾ। ਉਦੋਂ ਜਿਹੜਾ ਆਪਣੇ ਸਰਕਾਰ ਸੀ ਭਾਵੇਂ ਅਕਾਲੀ ਦਲ ਦੀ ਸੀ, ਤੇ ਆਹ ਜਿਹੜੇ ਪੌੜ ਹੈ ਸਾਹਮਣੇ ਜਿੱਥੇ ਉੱਥੇ ਬਹਿ ਕੇ ਇਹਦਾ ਉਦਘਾਟਨ ਕੀਤਾ ਅਸੀਂ ਉਦੋਂ ਘੋੜਿਆਂ ਤੇ ਸਾਰੇ ਆਪਣੇ ਨਾਲ ਲੈ ਕੇ, ਅਤੇ ਇਹ ਜਿਹੜਾ ਉਦਘਾਟਨ ਵੀ ਉਦੋਂ ਬਹੁਤ ਸ਼ਾਹੀ ਉਹਦੇ ਨਾਲ ਹੋਇਆ ਸੀ ਨਿਹੰਗ ਸਿੰਘ ਜਥੇਬੰਦੀਆਂ ਨੇ। ਤੁਸੀਂ ਕਹਿ ਰਹੇ ਹੋ ਵੀ ਨਿਹੰਗ ਸਿੰਘ ਅੱਗੇ ਹੋ ਕੇ, ਬੁੱਢਾ ਦਲ ਅੱਗੇ ਹੋ ਕੇ, ਉਦੋਂ ਵੀ ਬੁੱਢਾ ਦਲ ਹੀ ਅੱਗੇ ਸੀ, ਗੁਰੂ ਸਾਹਿਬ ਦੇ ਵੇਲੇ ਤੋਂ ਅੱਗੇ ਹੀ ਅੱਗੇ ਚੱਲਿਆ ਆ ਰਿਹਾ। ਤੇ ਜੇ ਹੁਣ ਕੋਈ ਵੀ ਸਰਕਾਰ ਆਉਂਦੀ ਹੈ, ਹਮੇਸ਼ਾ ਫੌਜਾਂ ਦਾ ਸਤਿਕਾਰ ਕਰਦੀ ਹੈ, ਨਿਹੰਗ ਸਿੰਘ ਜਥੇਬੰਦੀਆਂ ਦਾ, ਬੁੱਢਾ ਦਲ ਦਾ ਹਮੇਸ਼ਾ ਸਤਿਕਾਰ ਹੁੰਦਾ। ਤੇ ਅੱਜ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਜਿੱਥੇ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਡਰੋਨ ਸ਼ੋਅ ਵੀ ਜਿਹੜਾ ਕੀਤਾ, ਇਹ ਵੀ ਇੱਕ ਬਹੁਤ ਵਧੀਆ, ਪਹਿਲੀ ਵਾਰੀ ਆਪਾਂ ਮੇਰੇ ਖਿਆਲ ਦਰਸ਼ਨ ਕਰ ਰਹੇ ਹਾਂ। ਸੱਠ ਬਾਹਠ ਸਾਲ ਦੀ ਉਮਰ ਹੋ ਗਈ ਹੈ ਤੇ ਗੁਰੂ ਸਾਹਿਬ ਕਿਰਪਾ ਕਰਨ ਹੋਰ ਵੀ ਜਿੱਥੇ ਆਪਾਂ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਪੰਜਾਬ ਸਰਕਾਰ ਨੂੰ ਵੀ ਬਹੁਤ ਵਧੀਆ ਗੁਰੂ ਸਾਹਿਬ ਕਿਰਪਾ ਕਰਕੇ ਸ਼ਹੀਦੀ ਸ਼ਤਾਬਦੀ ਆਪਾਂ ਤਗੜੇ ਹੋ ਕੇ ਗੁਰੂ ਸਾਹਿਬ ਨੂੰ ਸ਼ਰਧਾ ਤੇ ਭਾਵਨਾ ਸਤਿਕਾਰ ਦੇ ਨਾਲ ਆਪਾਂ ਮਨਾਈਏ। ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਖਸ਼ ਕੇ ਕੱਲ੍ਹ ਨੂੰ ਪੱਚੀ ਤਰੀਕ ਨੂੰ ਵੱਡੇ ਪ੍ਰੋਗਰਾਮ ਨੇ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ, ਉੱਥੇ ਹੀ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਬੁੱਢਾ ਦਲ ਵਿਖੇ ਵੀ ਜਿਹੜੇ ਵੱਡੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਸਰਕਾਰ ਵੱਲੋਂ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ, ਉੱਥੇ ਵੀ ਸਾਰੇ ਆਪਾਂ ਹਾਜ਼ਰੀਆਂ ਲਵਾਈਏ, ਦਰਸ਼ਨ ਦਿਦਾਰੇ ਕਰੀਏ। ਕੱਲ੍ਹ ਨੂੰ ਹੀ ਜਿਹੜਾ ਦਿੱਲੀ ਦੇ ਵਿੱਚ ਲਾਲ ਕਿਲ੍ਹੇ ਦੇ ਸਾਹਮਣੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ, ਉੱਥੇ ਲਾਲ ਕਿਲ੍ਹੇ ਦੇ ਸਾਹਮਣੇ ਵੱਡੇ ਪ੍ਰੋਗਰਾਮ ਨੇ, ਸ਼ਾਮ ਨੂੰ ਉੱਥੇ ਵੀ ਹਾਜ਼ਰੀਆਂ ਲਵਾਉਣੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਇਕੱਤਰਤਾਈ ਦੇ ਨਾਲ ਇਸੇ ਤਰ੍ਹਾਂ ਜਿਹੜੇ ਆ ਗੁਰੂ ਸਾਹਿਬ ਦੇ ਹਮੇਸ਼ਾ ਨਤਮਸਤਕ ਹੁੰਦੇ ਰਹੀਏ।
ਫੌਜਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਤੇ ਬਹੁਤ ਵਧੀਆ ਨਜ਼ਾਰਾ ਸੀਗਾ ਅੱਜ। ਵਧੀਆ ਤਰੀਕੇ ਨਾਲ ਨਵੀਂ ਜਨਰੇਸ਼ਨ ਨੂੰ ਜੋ ਕੀ ਹੈ ਦੱਸਿਆ ਜਾ ਰਿਹਾ। ਤੇ ਸਪੀਕਰ ਸਾਹਿਬ ਨਾਲ ਵੈਸੇ ਆਪਾਂ ਗੱਲ ਤਾਂ ਕਾਫੀ ਕਰ ਲਈ, ਲੇਕਿਨ ਹੁਣ ਕਿਉਂਕਿ ਮਾਹੌਲ ਇਹੋ ਜਿਹਾ ਕਿ ਸਪੀਕਰ ਸਾਹਿਬ ਗੱਜ ਵੱਜ ਕੇ ਇੱਕ ਜੈਕਾਰਾ ਜ਼ਰੂਰ ਛੱਡਣਗੇ।
ਜਕਾਰੇ ਜਗਾਵੇ ਨਿਹਾਲ ਹੋ ਜਾਵੇ, ਸ੍ਰੀ ਅਕਾਲ।
ਅੱਛਾ ਪਿਆਰਿਓ, ਇੱਕ ਕਲੈਰੀਫਿਕੇਸ਼ਨ ਹੈ ਵੀ ਜਿਹੜੀ ਪਵਿੱਤਰ ਸ਼ਹਿਰਾਂ ਦਾ ਮਤਾ ਆਇਆ, ਉਹਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਉਹ ਗਲਿਆਰਾ ਨਹੀਂ, ਜਿਹੜਾ ਪੁਰਾਤਨ ਅੰਮ੍ਰਿਤਸਰ ਸ਼ਹਿਰ ਹੈ ਉਹਦਾ ਜਿਹੜੀ ਸਾਰੀ ਹੱਦ, ਮਤਲਬ ਵਾਲਡ ਸਿਟੀ ਉਹ ਉਹ ਹੈ। ਸੋ ਇਹ ਕਲੈਰੀਫਿਕੇਸ਼ਨ ਕਰ ਲਈ ਜਾਵੇ, ਸੋ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚ ਕਰ ਦਿੱਤੀ ਗਈ ਹੈ। Thank you.
ਬਹੁਤ ਧੰਨਵਾਦ ਜੀ। ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਜੋ ਕੀ ਹੈ ਬਹੁਤ ਹੀ ਜ਼ਿਆਦਾ ਸ਼ਰਧਾ ਪੂਰਵਕ ਜੋ ਕੀ ਹੈ ਇੱਥੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖੀ ਤਸਵੀਰਾਂ ਕਿ ਕਿਸ ਤਰੀਕੇ ਨਾਲ ਜੋ ਕੀ ਹੈ ਨਿਹੰਗ ਸਿੰਘਾਂ ਵੱਲੋਂ, ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਜੋ ਕੀ ਹੈ ਹਰ ਮੌਕੇ ਤੇ ਜੋ ਕੀ ਹੈ ਅੱਗੇ ਆ ਕੇ ਅਗਵਾਈ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਜੋ ਕੀ ਹੈ ਇੱਥੇ ਹਰ ਸਮਾਗਮ ਜੋ ਕੀ ਹੈ ਬਹੁਤ ਹੀ ਸ਼ਰਧਾ ਪੂਰਵਕ ਜੋ ਕੀ ਹੈ ਮਨਾਇਆ ਜਾ ਰਿਹਾ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਸ਼੍ਰੀ ਅਨੰਦਪੁਰ ਸਾਹਿਬ।
ਸੋ ਇਸ ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ, ਤੇ ਜੁੜੇ ਰਹੋ News State punjab ਦੇ ਨਾਲ।